ਸ਼ਲੋਕ। ਦੇਨਹਾਰ ਪ੍ਰਭ ਛੋਡ ਕੈ ਲਾਗਹਿ ਆਨ ਸੁਆਏ। ਨਾਨਕ ਕਹੂ ਨ ਸੀਜਈ ਬਿਨ ਨਾਵੈ ਪਤ ਜਾਏ। ਅਸ਼ਟਪਦੀ। 10 ਬਸਤੂ ਲੇ ਪਾਛੈ ਪਾਵੈ, ਏਕ ਬਸਤ ਕਾਰਨ ਵਿਖੋਟ ਗਵਾਵੈ।
10 ਵਸਤੂਆਂ, ਇਹ 10 ਵਸਤੂਆਂ ਪਰਮੇਸ਼ਰ ਤੋਂ ਮੰਗ ਲੈਂਦਾ ਆ। 10 ਵਸਤੂਆਂ ਮੰਨ ਲਓ ਪਰਮੇਸ਼ਰ ਨੇ ਦੇ ਦਿੱਤੀਆਂ ਅੱਗੇ,
ਏਕ ਬਸਤ ਕਾਰਨ ਵਿਖੋਟ ਗਵਾਵੈ।
ਇੱਕ ਵਸਤੂ ਨਹੀਂ ਮਿਲੀ ਉਹਨਾਂ ਚੋਂ, ਉਹਦੇ ਕਰਕੇ ਵਿਖੋਟ ਹੋ ਜਾਂਦਾ, ਇਤਬਾਰ ਨਹੀਂ ਕਰਦਾ ਪਰਮੇਸ਼ਰ ਤੇ, ਸ਼ਰਧਾ ਗਵਾਉਂਦਾ ਆ।
ਏਕ ਭੀ ਨਾ ਦੇ 10 ਭੀ ਹਰ ਲੇ।
ਤੇ ਹੁਣ ਪਰਮੇਸ਼ਰ ਦੀ ਮਰਜ਼ੀ ਆ, ਇੱਕ ਵੀ ਨਾ ਦਵੇ ਤੈਨੂੰ। ਉਹ ਜਿਹੜੀ ਇੱਕ ਚੀਜ਼ ਨਹੀਂ ਮਿਲੀ, ਮੰਨ ਲਾ ਵੀ 10 ਵਸਤੂਆਂ ਮੈਂ ਮੰਗੀਆਂ, 9 ਮਿਲ ਗਈਆਂ ਮੈਨੂੰ, ਇੱਕ ਨਹੀਂ ਮਿਲੀ, ਜਿਹੜੀ ਇੱਕ ਨਾ ਮਿਲੀ ਉਹਦੇ ਕਰਕੇ ਮੈਂ ਸ਼ਰਧਾ ਨਹੀਂ ਰੱਖਦਾ ਪਰਮੇਸ਼ਰ ਤੇ। ਏਕ ਭੀ ਨਾ 10 ਵੀ ਹਰ ਲਏ। ਹੁਣ ਇੱਕ ਵੀ ਨਾ ਦਵੇ ਤੇ ਜਿਹੜੀਆਂ 10 ਦਿੱਤੀਆਂ ਸੀ ਉਹ ਵੀ ਵਾਪਸ ਖੋਹ ਲਵੇ।
ਤੋ ਮੂੜਾ ਕਹੋ ਕਹਾ ਕਰੇ।
ਅੱਗੇ ਤੇ ਫਿਰ ਮੂਰਖ ਕੀ ਕਰ ਲੂਗਾ ਉੱਥੇ? ਜਿਹੜੀਆਂ ਪਹਿਲੀਆਂ 10 ਸੀ ਉਹ ਵੀ ਪਰਮੇਸ਼ਰ ਖੋਹ ਲਵੇ, ਫਿਰ ਕੀ ਕਰ ਲੂੰਗਾ ਕਹਿੰਦੇ।
ਜਿਸ ਠਾਕੁਰ ਸਿਉ ਨਾਹੀ ਚਾਰਾ।
ਅੱਗੇ ਪੜ੍ਹੀ ਜਾਏ, ਇਹਦੇ ਚਾਰ ਪੰਕਤੀਆਂ ਦੇ ਅਰਥ ਬੜੇ ਵਧੀਆ, ਬੜੇ ਮਾਇਨੇ।
ਤਾ ਕੋ ਕੀਜੈ ਸਦ ਨਮਸਕਾਰਾ। ਜਾ ਕੈ ਮਨ ਲਾਗਾ ਪ੍ਰਭ ਮੀਠਾ। ਸਰਬ ਸੂਖ ਤਾਹੂ ਮਨ
ਇਹ ਤਾਂ ਕੀਤੇ ਆ ਵੀ ਪਰਮੇਸ਼ਰ ਦਾ ਤਾਂ ਵੀ ਸ਼ੁਕਰ ਕਰਨਾ ਚਾਹੀਦਾ ਜੇ ਕੋਈ ਚੀਜ਼ ਆਪਾਂ ਮੰਗੀ ਨਹੀਂ ਪ੍ਰਾਪਤ ਹੋਈ।
ਸਰਬ ਸੂਖ ਤਾਹੂ ਮਨ ਊਠਾ। ਜਿਸ ਜਨ ਆਪਣਾ ਹੁਕਮ ਮਨਾਇਆ। ਸਰਬ ਥੋਕ ਨਾਨਕ ਤਿਨ ਪਾਇਆ। ਅਗਨਤ ਅਗੰਤ ਅਗੰਤ ਸਾਹੁ ਆਪਣੀ ਦੇ ਰਾਸ। ਖਾਤ ਪੀਤ ਵਰਤੈ ਅਨੰਦ ਉਲਾਸ। ਆਪਣੀ ਮਾਨ ਕਛ ਬਾਹੁਰ ਸਾਹੁ ਲੇ। ਅਗਿਆਨੀ ਮਨ ਰੋਸ ਕਰੇ। ਆਪਣੀ ਪ੍ਰਤੀਤ ਆਪ ਹੀ ਖੋਵੈ। ਬਹੁਰ ਉਸਕਾ ਵਿਸ਼ਵਾਸ ਨ ਹੋਵੈ। ਜਿਸ ਕੀ ਬਸਤ ਤਿਸ ਆਗੈ ਰਾਖੈ। ਪ੍ਰਭ ਕੀ ਆਗਿਆ ਮਾਨੈ ਮਾਥੈ। ਉਸਤੇ ਚੌਗਨ ਕਰੈ ਨਿਹਾਲ। ਨਾਨਕ ਸਾਹਿਬ ਸਦਾ ਦਇਆਲ। ਅਨਕ ਭਾਤ ਮਾਇਆ ਕੇ ਹੇਤ। ਸਰਪਰ ਹੋਵਤ ਜਾਨ ਜਾਨ ਅਨੇਤ। ਬਿਰਖ ਕੀ ਛਾਇਆ ਸਿਉ ਰੰਗ ਲਾਵੈ। ਓਹ ਬਿਨਸੈ ਓਹ ਮਨ ਪਛੁਤਾਵੈ। ਜੋ ਦੀਸੈ ਸੋ ਚਾਲਨਹਾਰ। ਲਪਟ ਰਹਿਓ ਤਹ ਅੰਧ ਅੰਧਾਰ। ਬਟਾਊ ਸਿਉ ਜੋ ਲਾਵੈ ਨੇਹ। ਤਾ ਕੋ ਹਾਥ ਨ ਆਵੈ ਕੇਹ। ਮਨ ਹਰ ਕੇ ਨਾਮ ਕੀ ਪ੍ਰੀਤ ਸੁਖਦਾਈ। ਕਰ ਕਿਰਪਾ ਨਾਨਕ ਆਪ ਲੈ ਲਾਈ। ਮਿਥਿਆ ਧਨ ਧਨ ਕੁਟੰਬ ਸਬਾਇਆ। ਮਿਥਿਆ ਹਉਮੈ ਮਮਤਾ ਮਾਇਆ।
ਮਿਥਿਆ ਦਾ ਅਰਥ ਹੁੰਦਾ ਵੀ ਲਿਮਟ, ਨਾ ਰਹਿਣ ਵਾਲਾ, ਹਰ ਚੀਜ਼ ਮਿਥੀ ਹੋਈ ਆ। ਜਿਵੇਂ ਸਾਡਾ ਨੈਟ ਪੈਕ ਮਿਥਿਆ ਹੁੰਦਾ ਨਾ, ਇੰਨੇ ਦਿਨਾਂ ਬਾਅਦ ਖਤਮ ਹੋ ਜਾਣਾ, ਇਸ ਤਰ੍ਹਾਂ ਹਰ ਚੀਜ਼ ਮਿਥੀ ਹੋਈ ਹੈ। ਮਿਥਿਆ ਧਨ, ਇਹ ਸਰੀਰ ਮਿਥਿਆ ਧਨ, ਇਹ ਪੈਸਾ ਮਿਥਿਆ, ਕੁਟੰਬ ਪਰਿਵਾਰ ਮਿਥਿਆ, ਸਬਾਇਆ ਸਾਰਾ ਹੀ, ਇਸ ਤਰ੍ਹਾਂ ਦੇ ਅਰਥ ਹੈ।
ਮਿਥਿਆ ਰਾਜ ਜੋਬਨ ਧਨ ਮਾਲ। ਮਿਥਿਆ ਕਾਮ ਕ੍ਰੋਧ ਬਿਕਰਾਲ। ਮਿਥਿਆ ਰਥ ਹਸਤੀ ਅਸਵ ਬਸਤਰਾ।
ਹਸਤੀ, ਹਾਥੀ ਨੂੰ ਕਹਿੰਦੇ ਹਸਤੀ।
ਮਿਥਿਆ ਠੀਕ ਆ।
ਰਥ ਗੱਡੀਆਂ ਲਾ ਲਾ ਅੱਜ ਦੇ ਜ਼ਮਾਨੇ 'ਚ, ਹਾਥੀ, ਘੋੜੇ, ਬਸਤਰ, ਇਹ ਪਹਿਰਾਵੇ ਸਾਰੇ ਮਿੱਥਿਆ, ਸਭ ਨੇ ਨਾਸ ਹੋ ਜਾਣਾ।
ਮਿਥਿਆ ਰੰਗ ਸੰਗ ਮਾਇਆ ਭੇਖ ਹਸਤਾ। ਮਿਥਿਆ ਤ੍ਰੋਹ ਮੋਹ ਅਭਿਮਾਨ। ਮਿਥਿਆ ਆਪਸ ਊਪਰ ਕਰਤ ਗੁਮਾਨ। ਅਸਥਿਰ ਭਗਤ ਸਾਧ ਕੀ ਸਰਣ।
ਹੂੰ
ਨਾਨਕ ਜਪ ਜਪ ਜੀਵੈ ਹਰ ਕੇ ਚਰਨ। ਮਿਥਿਆ ਸ਼ਰਵਣੈ ਪਰ ਨਿੰਦਾ ਸੁਣਹਿ। ਮਿਥਿਆ ਹਸਤ ਪਰ ਦਰਬ ਕੋ ਹਿਰਹਿ। ਮਿਥਿਆ ਨੇਤਰ ਪੇਖਤ ਪਰ ਤ੍ਰੈ ਰੂਪ ਆਦ। ਮਿਥਿਆ ਰਸਨਾ ਭੋਜਨ ਅੰਨ ਸਵਾਦ। ਮਿਥਿਆ ਚਰਨ ਪਰ ਵਿਕਾਰ ਕੋ ਧਾਵਹਿ। ਮਿਥਿਆ ਮਨ ਪਰ ਲੋਭ ਲੁਭਾਵਹਿ। ਮਿਥਿਆ ਧਨ ਨਹੀਂ ਪਰ ਉਪਕਾਰਾ। ਮਿਥਿਆ ਬਾਸ ਲੇਤ ਵਿਕਾਰਾ। ਬਿਨ ਬੂਝੇ ਮਿਥਿਆ ਸਭ ਪਏ। ਸਫਲ ਦੇਹ ਨਾਨਕ ਹਰ ਹਰ ਨਾਮ ਲੇ। ਬਿਰਥੀ ਸਾਖਤ ਕੀ ਆਰਜਾ ਸਾਚ ਬਿਨਾ ਕਹੈ ਹੋਤ ਸੂਚਾ। ਬਿਰਥਾ ਨਾਮ ਬਿਨਾ ਤਨ ਅੰਧ ਮੁਖ ਆਵਤ ਤਾ ਕੈ ਦੁਰਗੰਧ।
ਹੂੰ
ਬਿਨ ਸਿਮਰਨ ਦਿਨ ਰੈਨ ਬ੍ਰਿਥਾ ਬਿਹਾਏ। ਮੇਘ ਬਿਨਾ ਜਿਉ ਖੇਤੀ ਜਾਏ। ਗੋਬਿੰਦ ਭਜਨ ਬਿਨ ਬ੍ਰਿਥੇ ਸਭ ਕਾਮ। ਜਿਉ ਕਿਰਪਨ ਕੇ ਨਿਰਾਰਤ ਦਾਮ। ਧੰਨ ਧੰਨ ਤੇ ਜਨ ਜਿਹ ਘਟ ਵਸਿਓ ਹਰ ਨਾਉ। ਨਾਨਕ ਤਾ ਕੈ ਬਲ ਬਲ ਜਾਉ। ਰਹਿਤ ਅਵਰ ਕਾ ਸ਼ਬਰ ਕਮਾਵਤ ਮਨ ਨਹੀਂ ਪ੍ਰੀਤ ਮੁਖੋ ਗੜ ਲਾਵਤ। ਜਾਣਨ ਹਾਰ ਪ੍ਰਭੂ ਪਰਬੀਨ ਬਾਹਰ ਭੀਖ ਨ ਕਾਹੂ ਭੀਨ।
ਹੂੰ।
ਅਵਰ ਉਪਦੇਸੈ ਆਪ ਨ ਕਰੈ ਆਵਤ ਜਾਵਤ ਜਨਮੈ ਮਰੈ। ਜਿਸ ਕੈ ਅੰਤਰ ਬਸੈ ਨਿਰੰਕਾਰ ਤਿਸ ਕੀ ਸੀਖ ਤਰੈ ਸੰਸਾਰ। ਜੋ ਤੁਮ ਭਾਨੇ ਤਿਨ ਪ੍ਰਭ ਜਾਤਾ। ਨਾਨਕ ਉਨ ਜਨ ਚਰਨ ਭਰਾਤਾ। ਕਰੋ ਬੇਨਤੀ ਪਾਰ ਬ੍ਰਹਮ ਸਭ ਜਾਣੈ। ਆਪਣਾ ਕੀਆ ਆਪਹਿ ਮਾਨੈ। ਆਪਹਿ ਆਪ ਆਪ ਕਰਤਨ ਬੇਰਾ। ਕਿਸੇ ਦੂਰ ਜਨਾਵਤ ਕਿਸੇ ਬੁਝਾਵਤ ਨੇਰਾ। ਉਪਾਵ ਸਿਆਣਪ ਸਗਲ ਤੇ ਰਹਿਤ। ਸਭ ਕਛ ਜਾਣੈ ਆਤਮ ਕੀ ਰਹਿਤ। ਜਿਸ ਭਾਵੈ ਤਿਸ ਲਏ ਲੜ ਲਾਏ। ਥਾਨ ਥਨੰਤਰ ਰਹਿਆ ਸਮਾਏ। ਸੋ ਸੇਵਕ ਜਿਸ ਕਿਰਪਾ ਕਰੀ। ਨਿਮਖ ਨਿਮਖ ਜਪ ਨਾਨਕ ਹਰੀ।